ਅੱਜ ਦੇ ਸਮੇਂ ਦੇ ਵਿੱਚ ਲੋਕ ਹੱਡੀਆਂ ਦੇ ਦਰਦ, ਜੋੜਾਂ ਦੇ ਦਰਦ ਤੋਂ ਬੇਹੱਦ ਪਰੇਸ਼ਾਨ ਨੇ ਤੇ ਅਨੇਕਾਂ ਦਵਾਈਆਂ ਦਾ ਇਸਤੇਮਾਲ ਕਰ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਆਖਰ ਜੋੜਾਂ ਦੇ ਦਰਦ ਦਾ ਕੀ ਕਾਰਨ ਹੈ। ਤੇ ਨਾਲ ਹੀ ਸਰਵਾਈਕਲ ਦੇ ਮਰੀਜ਼ ਤੇ ਗਠੀਆਂ ਦੇ ਮਰੀਜ਼ਾਂ ਦੇ ਵਿੱਚ ਵੀ ਵਧੇਰੇ ਵਾਧਾ ਹੁੰਦਾ ਜਾ ਰਿਹਾ ਹੈ। ਤਾਂ ਆਓ ਜਾਣਦੇ ਹਾਂ ਇਸ ਡਾਕਟਰ ਤੋਂ ਕਿ ਆਖਰ ਇਸ ਦਾ ਕੀ ਕਾਰਨ ਹੈ ਕਿ ਲਗਾਤਾਰ ਸਰਵਾਈਕਲ ਦੇ ਮਰੀਜ਼ ਵੀ ਵੱਧਦੇ ਜਾ ਰਹੇ ਨੇ, ਗਠੀਆ ਦੇ ਮਰੀਜ਼ ਵੀ ਵੱਧਦੇ ਜਾ ਰਹੇ ਨੇ। ਕਿਹੜੀ ਗਲਤੀ ਕਰਕੇ ਜੋੜਾਂ ਦੇ ਵਿੱਚ ਦਰਦ ਹੁੰਦਾ ਜਾਂ ਹੱਡੀਆਂ ਦੇ ਵਿੱਚ ਦਰਦ ਹੁੰਦਾ? ਦੇਖੋ ਇਹ ਰਿਪੋਰਟ।
ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਵਧੀਆ ਲਾਹੇਵੰਦ ਆ। ਇਹ ਇਕੱਲੀ ਸਿਹਤ ਬਣਾਉਣ ਵਾਲਾ ਨੁਸਖਾ ਨਹੀਂ ਹੈਗਾ ਫਰੂਕੀ ਸਾਹਿਬ।
ਹਾਂਜੀ।
ਜੇ ਅਸੀਂ ਕਹੀਏ ਨਾ ਕੱਲਾ ਮੋਟਾ ਕਰਨਾ, ਮੋਟਾ ਤਾਂ ਕਰਨਾ ਹੀ ਕਰਨਾ ਇਹਨੇ।
ਅੱਛਾ।
ਲੇਕਿਨ ਜਿਹੜੇ ਲੋਕਾਂ ਨੂੰ ਹੋਰ ਬਿਮਾਰੀਆਂ ਤੋਂ ਵੀ ਪਰੇਸ਼ਾਨ ਨੇ, ਜਿਵੇਂ ਬੱਚਿਆਂ ਦੀ ਮੈਮਰੀ ਲਾਸ ਲਾ ਲਓ, ਜਿਨ੍ਹਾਂ ਨੂੰ ਹੁਣ ਕਿਉਂ ਅੱਗੇ ਪੇਪਰਾਂ ਦਾ ਟਾਈਮ ਆ, ਬੱਚਿਆਂ ਦੇ ਪੇਪਰ ਸ਼ੁਰੂ ਹੋਣੇ ਆ, ਉਹਦੇ ਵਿੱਚ ਕਈ ਬੱਚਿਆਂ ਦੀ ਮੈਮਰੀ ਲਾਸ ਹੁੰਦੀ ਆ, ਕਾਫੀ ਜ਼ਿਆਦਾ ਵੀਕ ਹੁੰਦੇ ਨੇ ਪੜ੍ਹਾਈ ਵਿੱਚ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ।
ਹਾਂਜੀ।
ਜਿਹੜੇ ਬਜ਼ੁਰਗਾਂ ਦੇ ਜੋੜਾਂ 'ਚ ਦਰਦ ਰਹਿੰਦਾ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ। ਜਿਨ੍ਹਾਂ ਨੂੰ ਵੀਕਨੈਸ ਰਹਿੰਦੀ ਆ, ਉਹਨਾਂ ਨੂੰ ਵੀ ਕਵਰ ਕਰੂਗਾ। ਜਿਹੜੇ ਕਹਿੰਦੇ ਨੇ ਸਾਡਾ ਵੀਰਜ ਪਤਲਾ ਹੋ ਗਿਆ, ਵੀਰਜ ਗਾੜਾ ਨਹੀਂ ਹੁੰਦਾ, ਸੁਪਨ ਦੋਸ਼ ਧਾਤ ਦੀ ਪ੍ਰੋਬਲਮ ਆ, ਉਹਨਾਂ ਤੇ ਵੀ ਕੰਮ ਕਰੂਗਾ।
ਕੀ ਬਾਤ ਹੈ, ਮਤਲਬ ਆਹ ਨੁਸਖਾ ਇੱਕ ਤੁਸੀਂ ਤੇ ਬਿਮਾਰੀਆਂ ਕਈ ਗਿਣਾਤੀਆਂ ਜੀ।
ਫਰੂਕੀ ਸਾਹਿਬ, ਕੱਲਾ ਇਹ ਨਹੀਂ, ਇੱਥੇ ਨਹੀਂ ਰੁਕਿਆ ਇਹ ਕੰਮ।
ਹਾਂਜੀ।
ਫਰੂਕੀ ਸਾਹਿਬ, ਲੀਵਰ, ਜਿਹਦਾ ਲੀਵਰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ, ਲੀਵਰ ਕਹਿੰਦਾ ਸਾਡਾ ਮੇਨ ਪਾਰਟ ਹੈ ਇੱਕ ਸਾਡਾ ਹਨਾ ਬਾਡੀ ਦਾ। ਜਦੋਂ ਲੀਵਰ ਸਾਡਾ ਖਰਾਬ ਹੋ ਗਿਆ, ਸਾਡਾ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਣਾ, ਸਾਡਾ ਹਾਰਟ ਬਲੋਕ ਸ਼ੁਰੂ ਹੋ ਜਾਣੀ ਆ, ਸਾਨੂੰ ਕਈ ਬਿਮਾਰੀਆਂ ਨੇ ਘੇਰ ਲੈਣਾ। ਉਹਦੇ ਨਾਲ ਸਕਿਨ ਰਿਲੇਟਡ ਵੀ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਸਾਡੀ ਖਰਾਬ ਹੋਣ ਲੱਗ ਜਾਂਦੀ ਆ, ਦਾਦ ਖਾਜ ਖੁਜਲੀ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ।
ਠੀਕ ਹੈ। ਐਗਜ਼ਾਮਾ ਤੱਕ ਆ ਜਾਂਦਾ ਜੀ। ਜੀ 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 ਜੀ।
ਇਹਦੇ ਵਿੱਚ ਮੈਂ ਇਦਾਂ ਦੀ ਇੱਕ ਚੀਜ਼ ਰੱਖੀ ਆ ਜਿਹਦੇ ਨਾਲ ਸਾਡਾ ਲੀਵਰ ਤਾਂ ਤੰਦਰੁਸਤ ਹੋਊਗਾ ਹੀ ਹੋਊਗਾ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ।
ਹੂੰ ਹੂੰ।
ਖੈਰ, ਤੁਹਾਨੂੰ ਅਸੀਂ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਕਿ ਆਖਿਰ ਇਹਨਾਂ ਦਰਦਾਂ ਤੋਂ ਜਾਂ ਇਸ ਬਿਮਾਰੀ ਤੋਂ ਪੀੜਤ ਲੋਕ ਆਪਣਾ ਘਰ ਦੇ ਵਿੱਚ ਕਿਵੇਂ ਨੁਸਖੇ ਅਪਣਾ ਕੇ ਇਲਾਜ ਕਰ ਸਕਦੇ ਨੇ।